ਬੀਬਾ ਹਰਸਿਮਰਤ ਕੌਰ ਬਾਦਲ ਦੀ ਇੱਕ ਗੱਲ ਤਾਂ ਸੱਚ ਹੋ ਗਈ ਕਿ ਬਾਦਲ ਪਰਿਵਾਰ ਦਾ ਕੋਈ ਮੈਂਬਰ ਚੋਣ ਲੜਿਆ ਗਿੱਦੜਬਾਹਾ ਤੋਂ, ਪਰ ਚੋਣ ਲੜਨ ਦੇ ਬਾਵਜੂਦ ਵੀ ਹਾਰ ਗਿਆ। ਅਕਾਲੀ ਦਲ ਜਿਸ ਕਨਸਟੀਟੂਐਂਸੀ ਤੋਂ ਸਿਖਰਾਂ ਤੇ ਹੁੰਦਾ ਸੀ ਇੱਕ ਟਾਈਮ ਤੇ, ਜਿੱਥੋਂ ਮਨਪ੍ਰੀਤ ਬਾਦਲ ਨੇ ਡੈਬਿਊ ਕੀਤਾ, ਉਸ ਵੇਲੇ ਜ਼ਿਮਨੀ ਚੋਣ ਜਿੱਤ ਕੇ ਤੇ ਦੋ ਹਜ਼ਾਰ ਸੱਤ ਤੱਕ ਆਪਣਾ ਦਬਦਬਾ ਇਸ ਸੀਟ ਦੇ ਉੱਤੇ ਕਾਇਮ ਰੱਖਿਆ, ਉੱਥੇ ਮਨਪ੍ਰੀਤ ਬਾਦਲ ਐਤਕੀ ਜ਼ਿਮਨੀ ਚੋਣ ਦੇ ਵਿੱਚ ਬਾਜ਼ੀ ਨਹੀਂ ਮਾਰ ਸਕੇ। ਉਹਦੇ ਕਾਰਨ ਕੀ ਨੇ? ਆਖਿਰਕਾਰ ਅਕਾਲੀ ਵੋਟ ਕਿੱਧਰ ਵੱਲ ਨੂੰ ਕੰਸੋਲੀਡੇਟ ਹੋਈ ਹੈ? ਇਹ ਵੋਟ ਕਿੱਧਰ ਵੱਲ ਨੂੰ ਜਾਣੀ ਚਾਹੀਦੀ ਸੀ ਤੇ ਕਿੱਧਰ ਵੱਲ ਨੂੰ ਗਈ ਹੈ? ਹਰਦੀਪ ਸਿੰਘ ਡਿੰਪੀ ਢਿੱਲੋਂ ਕਿਹਦਾ ਫਾਇਦਾ ਚੁੱਕ ਗਏ ਔਰ ਬੀਬਾ ਅੰਮ੍ਰਿਤਾ ਵੜਿੰਗ ਕਿਵੇਂ ਦੂਜੇ ਸਥਾਨ ਤੇ ਆ ਗਏ? ਮੁੱਛ ਦਾ ਸਵਾਲ ਜਿਹੜਾ ਸੀ ਉਹ ਕਿਵੇਂ ਰਹਿ ਗਿਆ? ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਮਨਪ੍ਰੀਤ ਬਾਦਲ ਮਹਿਜ਼ ਬਾਰਾਂ ਹਜ਼ਾਰ ਦੋ ਸੌ ਸਤਾਈ ਵੋਟਾਂ, ਬੀਬਾ ਹਰਸਿਮਰਤ ਕੌਰ ਬਾਦਲ ਤਾਂ ਹਿੱਕ ਠੋਕ ਕੇ ਕਹਿੰਦੇ ਸੀ ਕਿ ਭਾਈ ਅਸੀਂ ਬਾਦਲ ਪਰਿਵਾਰ ਦਾ ਕੋਈ ਮੈਂਬਰ ਤਾਰਨਾ, ਉਤਰਿਆ ਵੀ। ਕਿਵੇਂ ਦੇਖਦੇ ਹੋ?
ਯਾਰ, ਇੱਕ ਮੈਂ ਨਾ ਗੱਲ ਜਾਖੜ ਸਾਹਿਬ ਦੀ ਯਾਦ ਕਰ ਰਿਹਾ ਸੀ ਜਦੋਂ ਤੁਸੀਂ ਹੁਣ ਬੋਲ ਰਹੇ ਸੀ ਨਾ, ਤੇ ਮੈਂ ਯਾਦ ਕਰ ਰਿਹਾ ਸੀ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਨਾ, ਉਹ ਪੰਜਾਬ ਦੇ ਵਿੱਚ ਅਠਾਰਾਂ ਪੁਆਇੰਟ ਪੰਜ ਦਸ਼ਮਲਵ ਤੇ ਆ ਚੁੱਕੀ ਹੈ। ਮੈਂ ਸੋਚਦਾ ਪਿਆ ਸੀ ਯਾਰ ਬਈ ਅਠਾਰਾਂ ਪੁਆਇੰਟ ਪੰਜ ਦਸ਼ਮਲਵ ਤੇ ਆਉਣਾ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਤੀਹ ਕੁ ਪਰਸੈਂਟ ਦੇ ਆਸ-ਪਾਸ ਸਰਕਾਰ ਸੂਬੇ 'ਚ ਬਣ ਜਾਂਦੀ ਹੈ ਕਿ ਜਦੋਂ ਬਹੁ ਪਾਰਟੀ ਮੁਕਾਬਲਾ ਹੋਵੇ, ਤੀਹ ਕੁ ਪਰਸੈਂਟ ਦੇ ਆਸ-ਪਾਸ, ਇਕੱਤੀ ਪਰਸੈਂਟ, ਬੱਤੀ ਇੱਥੇ ਸਰਕਾਰ ਬਣ ਜਾਂਦੀ ਹੈ। ਮੈਂ ਸੋਚਦਾ ਪਿਆ ਸੀ ਵੀ ਜੇ ਅਠਾਰਾਂ ਉੱਨੀ ਤੇ ਆ ਗਏ, ਜੇ ਅਕਾਲੀ ਦਲ 'ਚ ਬਦਲਾਵ ਹੋ ਜਾਂਦਾ ਹੈ, ਚੌਦਾਂ ਤੇਰਾਂ ਚੌਦਾਂ ਉਹਨਾਂ ਦਾ ਮੌਜੂਦਾ ਵੋਟ ਹੈ, ਸੋਲਾਂ ਸਤਰਾਂ ਹੋ ਜਾਊਗਾ, ਤੇ ਬਈ ਪੈਂਤੀ ਛੱਤੀ ਤੇ ਆਉਂਦੇ ਤੇ ਬੜੇ ਆਰਾਮ ਨਾਲ ਸਰਕਾਰ ਬਣ ਜਾਏਗੀ। ਤੇ ਯਾਰ ਇਹ ਮੈਂ ਸੋਚ ਰਿਹਾ ਸੀ ਜੇ ਜਾਖੜ ਸਾਹਿਬ ਦੀ ਗੱਲ ਸੱਚ ਹੈ ਤੇ ਕਰੀਬ ਇੱਕ ਲੱਖ ਸੈਂਤੀ ਅਠੱਤੀ ਹਜ਼ਾਰ ਵੋਟ ਪੋਲ ਹੋਈ ਹੈ, ਤੇ ਅਠਾਰਾਂ ਪਰਸੈਂਟ ਦਾ ਮਤਲਬ ਹੋ ਗਿਆ ਕਿ ਅਠਾਰਾਂ ਤੇ ਅਠਾਰਾਂ ਤੇ ਚੌਵੀ ਪੱਚੀ ਹਜ਼ਾਰ ਵੋਟ ਜਿਹੜੀ ਹੈ ਉਹ ਬੀਜੇਪੀ ਦੀ ਬਣਦੀ ਹੈ ਤੇ ਅਠਾਰਾਂ ਪਰਸੈਂਟ ਤੇ ਆਉਂਦੇ ਆ। ਔਰ ਇਹ ਤਾਂ ਸਾਰੇ ਰਹਿ ਗਏ ਬਾਰਾਂ ਹਜ਼ਾਰ ਤੇ, ਮਤਲਬ ਇਹ ਨੌ ਪਰਸੈਂਟ ਵੋਟਾਂ ਤੇ ਰਹਿ ਗਏ। ਬੜੀ ਵੱਡੀ ਹੈਰਾਨਗੀ ਦੀ ਗੱਲ ਹੈ ਕਿ ਬੀਜੇਪੀ ਜੂਨ ਮਹੀਨੇ ਤੋਂ ਲੈ ਕੇ ਨਵੰਬਰ ਤੱਕ ਪੰਜ ਮਹੀਨਿਆਂ 'ਚ ਅੱਧ ਤੇ ਆ ਗਈ। ਇਹਦਾ ਮਤਲਬ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਕੋਈ ਪਰੇਸ਼ਾਨੀ ਹੈ ਜਾਂ ਫਿਰ ਮਨਪ੍ਰੀਤ ਬਾਦਲ 'ਚ ਕੋਈ ਖੋਟ ਹੈ, ਕੋਈ ਨਾ ਕੋਈ ਤਾਂ ਇੱਕ ਹੈਗਾ ਨਾ ਬਈ। ਇੱਕ ਜੂਨ ਮਹੀਨੇ 'ਚ ਉਹ ਪਾਰਟੀ ਜਿਹੜੀ ਨੈਸ਼ਨਲਾਈਜ਼ ਪਾਰਟੀ ਹੈ, ਜਿਹੜੀ ਹਿੰਦੁਸਤਾਨੀ ਵ ਜੋ ਪੂਰੇ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੈ, ਜਿਹਦੇ ਸਭ ਤੋਂ ਜ਼ਿਆਦਾ ਮੈਂਬਰ ਹੈ, ਔਰ ਉਹਨਾਂ ਨੇ ਤਾਜੀ ਸਰਕਾਰ ਜੂਨ 'ਚ ਬਣਾਈ, ਸਾਢੇ ਅਠਾਰਾਂ ਪਰਸੈਂਟ ਵੋਟ ਪੰਜਾਬ 'ਚ ਪਈ, ਤੇ ਇੱਥੇ ਆ ਕੇ ਜਦੋਂ ਇਹ ਵੋਟ ਕੈਲਕੂਲੇਟ ਹੁਣ ਹੁੰਦੀ ਹੈ ਤੇ ਇਹ ਨੌ ਪਰਸੈਂਟ, ਨੌ ਦਸ਼ਮਲਵ ਨੌ ਤੋਂ ਥੱਲੇ ਰਹਿ ਗਏ। ਇਹਨੂੰ ਜ਼ਮਾਨਤ ਜ਼ਬਤੀ ਕਹਿੰਦੇ, ਦਸ ਪਰਸੈਂਟ ਤੱਕ ਅਸੀਂ ਜ਼ਮਾਨਤ ਨੂੰ ਗਿਣਦੇ ਹਾਂ ਵੀ ਦਸ ਪਰਸੈਂਟ ਇਹਦੀ ਹੋਣੀ ਚਾਹੀਦੀ ਹੈ। ਤੇ ਇਹਦਾ ਮਤਲਬ ਮਨਪ੍ਰੀਤ ਬਾਦਲ ਫੇਲ ਹੋ ਗਿਆ। ਮੈਂ ਪੰਜਾਬੀ 'ਚ ਇੱਕ ਗੱਲ ਕਰ ਦਿੰਦਾ, ਫੇਲ ਹੋ ਗਿਆ। ਹੁਣ ਇਹਦੇ ਪਿੱਛੇ ਯਾਰ ਇਹ ਵੀ ਦੇਖੋ ਕਿੰਨੀ ਤਾਕਤ ਲੱਗੀ। ਹਿੰਦੁਸਤਾਨ ਦੇ ਵਜ਼ੀਰ, ਤਾਕਤਵਰ ਵਜ਼ੀਰ ਰਵਨੀਤ ਬਿੱਟੂ ਖੁਦ ਕੈਂਪ ਕਰਕੇ ਬੈਠੇ, ਹੋਰ ਸੈਂਟਰ ਦੀ ਲੀਡਰਸ਼ਿਪ ਆਈ। ਫਿਰ ਸਭ ਤੋਂ ਵੱਡੀ ਗੱਲ ਹੈ ਕਮਲ ਦਾ ਫੁੱਲ ਜੀ ਆ ਯਾਰ, ਇਸ ਟਾਈਮ ਜਿਹਦੀ ਤਾਂ ਉੱਤੇ ਤਾਂ ਕੰਸੋਲੀਡੇਟ ਹੋਇਆ ਹੋਇਆ ਵਾ ਬਈ ਸ਼ਹਿਰੀ ਵਰਗ ਨੇ ਇਹਨੂੰ ਵੋਟ ਪਾਣੀ ਪਾਣੀ ਹੈ, ਵਪਾਰੀਆਂ ਨੇ ਵੋਟ ਪਾਣੀ ਪਾਣੀ। ਤੁਹਾਨੂੰ ਇੰਨਾ ਪਤਾ ਗਿੱਦੜਬਾਹਾ ਵਪਾਰੀਆਂ ਦਾ ਗੜ੍ਹ ਹੈ, ਉਹ ਵਪਾਰੀਆਂ ਦਾ ਗੜ੍ਹ ਹੈ, ਉੱਥੇ ਨਸਵਾਰ ਉਹ ਸਾਰੀਆਂ ਚੀਜ਼ਾਂ ਬਣ ਕੇ ਬਾਕੀ ਸੂਬਿਆਂ 'ਚ ਜਾਂਦੀਆਂ, ਉੱਥੇ ਸੂਬਿਆਂ 'ਚ ਜਾਂਦੀਆਂ ਜਿੱਥੇ ਬੀਜੇਪੀ ਦੇ ਗੜ੍ਹ ਹੈ, ਵਪਾਰੀਆਂ ਦਾ ਵੋਟ ਸਾਰਾ, ਤੇ ਫਿਰ ਉੱਥੋਂ ਹਾਰ ਜਾਣ ਤੇ ਬੜੀ ਵੱਡੀ ਗੱਲ ਹੈਗੀ ਹੈ। ਇਸ ਦਾ ਮਤਲਬ ਕਿਤੇ ਨਾ ਕਿਤੇ ਮਨਪ੍ਰੀਤ ਬਾਦਲ ਨੂੰ ਆਪਣਾ ਆਤਮ ਮੰਥਨ ਕਰਨ ਦੀ ਵੀ ਲੋੜ ਹੈ। ਭਾਰਤੀ ਜਨਤਾ ਪਾਰਟੀ ਨੂੰ ਸਭ ਤੋਂ ਵੱਡਾ ਇਹ ਲੋੜ ਹੈਗੀ ਹੈ ਕਿ ਲੀਡਰ ਜਿਹੜੇ ਲੰਮੀਆਂ ਲੰਮੀਆਂ ਛੱਡਦੇ ਆ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਲੋਕਾਂ ਦੇ ਹਰਮਨ ਪਿਆਰੇ ਹੁੰਦੇ ਆ। ਯਾਰ ਤੁਸੀਂ ਇਹ ਦੇਖੋ, ਮਨਪ੍ਰੀਤ ਬਾਦਲ ਸਿੰਬਲ ਤੇ ਚੋਣ ਜਿੱਤਦਾ ਆਇਆ। ਪਹਿਲਾਂ ਤਾਂ ਉੱਨੀ ਸੌ ਪਚਾਨਵੇਂ 'ਚ ਜਦੋਂ ਚੋਣ ਹੋਈ ਨਾ ਬਾਈ ਇਲੈਕਸ਼ਨ, ਤੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਨਾਂ ਤੇ ਜਿਤਾਈ। ਉਹ ਮਨਪ੍ਰੀਤ ਬਾਦਲ ਨੇ ਨਹੀਂ ਜਿੱਤੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨੂੰ ਗਿੱਦੜਬਾਹੇ ਦੀ ਕੁਰਸੀ ਦਿੱਤੀ ਸੀ, ਲਓ ਜੀ ਮੇਰੇ ਭਤੀਜਾ ਜੀ ਬੈਠੋ। ਉਸ ਤੋਂ ਬਾਅਦ ਵੀ ਚਾਰ ਵਾਰ ਜਿੱਤੇ। ਪੀਪਲਸ ਪਾਰਟੀ ਆਫ ਪੰਜਾਬ ਤੋਂ ਜਦੋਂ ਆਪ ਖੜੇ ਹੋਏ ਉਦੋਂ ਹਾਰ ਗਏ, ਠੀਕ ਹੈ, ਜਦੋਂ ਆਪ ਪੀਪੀਪੀ ਤੋਂ ਖੜੇ ਹੋਏ ਬੁਰੀ ਹਾਰ ਗਏ, ਸਿੰਬਲ ਤੇ ਖੜੇ ਹੋਏ ਕਾਂਗਰਸ ਤੇ ਜਿੱਤ ਗਏ, ਠੀਕ ਹੈ ਨਾ, ਕਾਂਗਰਸ ਦੀ ਹਵਾ ਸੀ, ਚਲੋ ਜਿੱਤ ਗਏ। ਉਸ ਤੋਂ ਬਾਅਦ ਅਕਾਲੀ ਦਲ ਦੀ ਟਿਕਟ ਤੇ ਦੋ ਵਾਰ ਜਿੱਤ ਗਏ। ਪੰਜ ਵਾਰ ਤੁਸੀਂ ਚੋਣ ਜਿੱਤ ਚੁੱਕੇ ਹੋ ਇੱਕ ਹਲਕੇ 'ਚੋਂ, ਤਾਂ ਉਸ ਹਲਕੇ ਦੇ ਬਾਰਾਂ ਹਜ਼ਾਰ ਲੋਕਾਂ ਲਈ ਤੁਹਾਡੇ ਮਨ ਦੇ ਵਿੱਚ, ਉਹ ਵੀ ਕੈਡਰ ਵੋਟ ਬੀਜੇਪੀ ਦਾ ਘਟਾ ਕੇ, ਜੇ ਇਹਦਾ ਮਤਲਬ ਜੇ ਕੈਡਰ ਵੋਟ ਨੂੰ ਆਪਾਂ ਘਟਾ ਦਈਏ ਬੀਜੇਪੀ ਦਾ, ਜੇ ਨੌ ਨੌ ਪਰਸੈਂਟ ਵੋਟ ਪਈ ਹੈ, ਮੈਨੂੰ ਲੱਗਦਾ ਸਾਰੀ ਬੀਜੇਪੀ ਦੀ ਫੁੱਲ ਨੂੰ ਪਈ ਜਿਨ੍ਹਾਂ ਨੇ ਕਮਿਟਿਡ ਟੂ ਕਮਲ ਦਾ ਫੁੱਲ ਹੈ, ਜਿਨ੍ਹਾਂ ਨੇ ਕਿਹਾ ਵੀ ਅਸੀਂ ਬੀਜੇਪੀ ਨੂੰ ਪਾਣੀ ਹੈ ਯਾਰ, ਠੀਕ ਹੈ ਨਰਿੰਦਰ ਮੋਦੀ ਦੇ ਨਾਮ ਨੂੰ ਪਾਣੀ ਹੈ, ਅਸੀਂ ਨਹੀਂ ਦੇਖਦੇ, ਅਸੀਂ ਯਾਰ ਇਹਨੂੰ ਪਾਣੀ। ਇਹਦਾ ਮਤਲਬ ਤੁਸੀਂ ਪੰਜਾਬ ਦੇ ਵਿੱਚ ਵੀਹ ਤੇ ਬਾਈ ਸਾਲ ਤੁਸੀਂ ਸਰਕਾਰਾਂ ਭੋਗੀਆਂ, ਮੈਨੂੰ ਲੱਗਦਾ ਵਿਪੱਖ 'ਚ ਤਾਂ ਕਦੀ ਰਹੇ ਨਹੀਂ ਹੈ। ਇਹ ਰਹੇ ਸਰਕਾਰਾਂ 'ਚ, ਪਹਿਲੀ ਵਾਰ ਵਿਪੱਖ 'ਚ ਰਹੇ ਆ, ਵਿਪੱਖ 'ਚ ਰਹੇ। ਇਹ ਉੱਨੀ ਸੌ ਸਤਾਨਵੇਂ 'ਚ ਸਰਕਾਰ ਬਣ ਗਈ, ਇਹ ਜਿੱਤੇ। ਦੋ ਹਜ਼ਾਰ ਦੋ ਦੇ ਵਿੱਚ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਬਣੀ, ਉਦੋਂ ਇੱਕ ਵਾਰ ਵਿਪੱਖ 'ਚ ਬਣੇ। ਫਿਰ ਸੱਤ ਤੇ ਫਿਰ ਬਾਰਾਂ, ਦੋਨੋਂ ਵਾਰ ਅਕਾਲੀ ਦਲ ਦੀ ਸਰਕਾਰ ਹੰਢਾਈ। ਫਿਰ ਸਤਾਰਾਂ ਦੇ ਵਿੱਚ ਵੀ ਸਰਕਾਰ ਹੰਢਾਈ ਕੈਪ। ਤੇ ਤੁਸੀਂ ਸਰਕਾਰ ਦੇ ਵਿੱਚ ਦਸ ਸਾਲ ਮੰਤਰੀ ਵੀ ਰਹੇ, ਤੇ ਤੁਸੀਂ ਆਪਣੇ ਹਲਕੇ ਦੇ ਵਿੱਚੋਂ ਸਿਰਫ ਬਾਰਾਂ ਹਜ਼ਾਰ ਵੋਟ ਲੈ ਕੇ ਗਏ ਹੋ। ਯਾਰ ਇਹ ਇਹ ਆਤਮ ਮੰਥਨ ਕਰਨ ਦੀ ਲੋੜ ਹੈ। ਐਵੇਂ ਮਤਲਬ ਮੈਂ ਉਹਨਾਂ ਦੇ ਸ਼ਾਨ 'ਚ ਕੁਛ ਕਵਾਂ ਉਹ ਨਹੀਂ ਹੈ, ਲੇਕਿਨ ਲੋਕਾਂ ਦੇ ਕੰਮ ਕਰਨੇ ਚਾਹੀਦੇ। ਲੋਕਾਂ 'ਚ ਵਿਚਰੋ ਯਾਰ, ਲੋਕਾਂ ਦੀਆਂ ਗੱਲਾਂ ਸੁਣੋ, ਲੋਕਾਂ ਦੇ ਦੁੱਖ ਸੁੱਖ।
ਦੇਖੋ, ਪੰਜਾਬ ਨੂੰ ਤੁਹਾਨੂੰ ਇੰਨਾ ਕੁਛ ਦਿੱਤਾ, ਪੰਜਾਬ ਨੇ ਤੁਹਾਨੂੰ ਕੁਰਸੀ ਦਿੱਤੀ, ਪੰਜਾਬ ਨੇ ਤੁਹਾਨੂੰ ਪੰਜਾਬ ਦਾ ਵਿੱਤ ਮੰਤਰੀ ਬਣਾ ਕੇ ਆਪਣੀ ਕਮਾਨ ਦਿੱਤੀ, ਉਹ ਸੂਬੇ ਲਈ ਇੰਨਾ ਕੁ ਕਰ ਦਿਓ ਕਿ ਲੋਕ ਕਹਿਣ ਯਾਰ ਇਸ ਮਨਪ੍ਰੀਤ ਬਾਦਲ ਨੂੰ ਆਜ਼ਾਦ ਜਿਤਾ ਦਿਓ।
ਹੂੰ
ਕਿਤੇ ਨਾ ਕਿਤੇ ਤਾਂ ਖੋਟ ਹੈਗੀ ਹੈ ਨਾ।
ਐਂ ਲੱਗਦਾ ਤੁਹਾਨੂੰ ਜੇ ਆਜ਼ਾਦ ਖੜਨ ਮਨਪ੍ਰੀਤ ਬਾਦਲ ਤੇ ਕਿੱਥੇ ਤੇ ਕਿੱਥੇ ਤੱਕ ਖੜ ਜਾਂਦੇ ਆ, ਕਿੱਥੇ ਤੱਕ ਵੋਟ ਪੈ ਜੂਗੀ ਉਹਨਾਂ ਨੂੰ?
ਪੰਜ ਸੌ, ਛੇ ਸੌ, ਜੇ ਆਪਾਂ ਅੱਠ ਸੌ, ਹਜ਼ਾਰ ਪੈ ਜਾਊਗੀ ਯਾਰ।
ਬਸ।
ਤੇ ਬੀਜੇਪੀ ਦੀ ਵੋਟ ਵੀ ਤਾਂ ਹੈਗੀ ਨਾ ਯਾਰ ਉੱਥੋਂ ਗਿੱਦੜਬਾਹੇ ਤੋਂ, ਮੰਨ ਲਓ ਦੋ ਹਜ਼ਾਰ ਪੈ ਜਾਊਗੀ।
ਹੂੰ
ਜੇ ਹੁਣ ਆਪਾਂ ਕਹੀਏ ਬਾਰਾਂ ਹਜ਼ਾਰ ਦੇ ਵਿੱਚੋਂ ਬਾਰਾਂ ਹਜ਼ਾਰ ਹੀ ਮਨਪ੍ਰੀਤ ਨੂੰ ਆਪਣੇ ਕਰਕੇ ਪਈ ਆ, ਉਹ ਨਹੀਂ ਹੁੰਦਾ। ਪਾਰਟੀ ਦੀ ਸਿੰਬਲ ਵੋਟ ਤਾਂ ਵੈਸੇ ਹੀ ਛੇ ਸੱਤ ਹਜ਼ਾਰ, ਅੱਠ ਹਜ਼ਾਰ ਵੋਟ ਤਾਂ ਵੈਸੇ ਹੀ ਹਰ ਕੌਂਸਟੀਚੁਐਂਸੀ 'ਚ ਬੀਜੇਪੀ ਦੀ ਐਸਟੈਬਲਿਸ਼ ਹੋ ਚੁੱਕੀ ਆ, ਠੀਕ ਹੈ ਨਾ।
ਹੂੰ
ਆਪਾਂ ਇਹ ਇਹ ਦੇਖੀਏ ਯਾਰ, ਆਪਾਂ ਨਰਿੰਦਰ ਮੋਦੀ ਦੇ ਪੰਜਾਬ ਦੇ ਬਾਰੇ ਜਾਂ ਹੋਰ ਬੀਜੇਪੀ ਇੰਨਾ ਲੀਡਰਸ਼ਿਪ ਕੰਮ ਕਰਦੀ ਹੈ, ਗੱਲ ਕਰਦੀ, ਉਹਨੂੰ ਉਹਨੂੰ ਲੈ ਕੇ ਜ਼ਮੀਨੀ ਪੱਧਰ 'ਤੇ ਜਾਓ, ਲੋਕਾਂ ਨਾਲ ਵਿਚਰੋ, ਲੋਕਾਂ ਦੇ ਕੰਮ ਕਰੋ। ਦੂਜਾ ਨਾ ਦੇਖੋ, ਆਪਾਂ ਜਿੰਨੇ ਮਰਜ਼ੀ ਯਾਰ ਸ਼ੇਰ ਸੁਣਾ ਦਈਏ, ਕੁਛ ਕਰ ਦਈਏ, ਲੇਕਿਨ ਮੈਨੂੰ ਲੱਗਦਾ ਕਿ ਮਨਪ੍ਰੀਤ ਬਾਦਲ ਨੂੰ ਜਿਹੜਾ ਵਿਜੀਲੈਂਸ ਦਾ ਆਹ ਵਾਲਾ ਕੇਸ ਹੈ, ਇਹਨੇ ਬਹੁਤ ਡੈਂਟ ਪਾਇਆ।
ਹੂੰ ਅੱਛਾ।
ਇਹ ਮੇਰੀ ਆਪਣੀ ਸੋਚ ਹੈ, ਕਿਉਂਕਿ ਇਹਨਾਂ ਨੇ ਜਿਹੜੀ ਪਾਰਟੀ ਆਪਣੀ ਪੀਪੀਪੀ ਸ਼ੁਰੂ ਕੀਤੀ ਸੀ ਨਾ, ਉਹ ਖਟਕੜ ਕਲਾਂ ਤੋਂ ਇੰਨੀ ਦੁਨੀਆ ਗਈ ਸੀ ਉਸ ਉਦੋਂ, ਸਾਹਿਬ ਸਿੰਘ ਜੀ ਮੈਂ ਵੀ ਗਿਆ ਸੀ, ਬੜੀ ਦੁਨੀਆ ਗਈ ਸੀ, ਸਰਦਾਰ ਭਗਵੰਤ ਸਿੰਘ ਮਾਨ ਵੀ ਨਾਲ ਸੀ ਉਦੋਂ, ਪੀਪੀਪੀ 'ਚ ਸੀਗੇ।
ਹੂੰ ਹੂੰ ਹੂੰ
ਇੰਨੀ ਦੁਨੀਆ ਗਈ, ਇੰਨੀ ਇਹਨਾਂ ਨੂੰ ਲੋਕਾਂ ਨੇ ਪਿਆਰ ਦਿੱਤਾ, ਇਹਨਾਂ ਨੂੰ ਖੜ੍ਹੇ ਕੀਤਾ, ਲੇਕਿਨ ਇਹਨਾਂ ਦੇ ਸਾਥੀ ਇੱਕ ਵੀ ਨਹੀਂ ਇਹਨਾਂ ਨਾਲ ਰਿਹਾ।
ਹੂੰ
ਇਸ ਦਾ ਮਤਲਬ ਤੁਸੀਂ ਦੇਖੋ ਕੌਣ ਕੌਣ ਨਹੀਂ ਰਿਹਾ।
ਹੂੰ
ਸਰਦਾਰ ਭਗਵੰਤ ਸਿੰਘ ਮਾਨ ਇਹਨਾਂ ਨਾਲ ਹੁੰਦੇ ਸੀ, ਉਹ ਇਹਨਾਂ ਨੂੰ ਛੱਡ ਗਏ।
ਹੂੰ
ਇਹ ਲੈ ਕੇ ਆਉਣ ਵਾਲੇ ਭਗਵੰਤ ਸਿੰਘ ਮਾਨ ਨੂੰ ਸਿਆਸਤ 'ਚ, ਉਹ ਇਹਨਾਂ ਨੂੰ ਛੱਡ ਗਏ।
ਹੂੰ
ਕਿੱਕੀ ਢਿੱਲੋਂ ਹੁੰਦਾ ਸੀ, ਉਹ ਇਹਨਾਂ ਨੂੰ ਛੱਡ ਗਿਆ। ਜਗਬੀਰ ਬਰਾੜ ਹੁੰਦੇ ਸੀ ਜਲੰਧਰ ਚੋਂ, ਉਹ ਇਹਨਾਂ ਨੂੰ ਛੱਡ ਗਏ, ਠੀਕ ਹੈ। ਉਸ ਤੋਂ ਬਾਅਦ ਬਾਬਾ ਜੌਲ ਹੁੰਦੇ ਸੀ, ਚਲੋ ਉਹ ਸਾਈਡ 'ਤੇ ਬੈਠ ਕੇ ਸਿਆਸਤ ਛੱਡ ਕੇ।
ਹੂੰ ਹੂੰ
ਨਵਜੋਤ ਦਹੀਆ ਹੁੰਦੇ ਸੀ, ਨਵਜੋਤ ਦਹੀਆ ਅੱਜ ਕਾਂਗਰਸ ਹੈ, ਡਾਕਟਰ ਨਵਜੋਤ ਦਹੀਆ ਇਹ ਬੀਜੇਪੀ 'ਚ ਹੈ।
ਹੂੰ ਹੂੰ
ਸੋ ਜਿਹੜੀ ਤੁਹਾਡੀ ਟੀਮ ਸੀ, ਉਹ ਟੀਮ ਟੋਟਲ ਛੱਡ ਚੁੱਕੀ ਹੈ ਨਾ।
ਹੂੰ
ਕਿਤੇ ਗਲਤੀ ਹੈ ਫਿਰ, ਕਿਸੇ 'ਚ ਗਲਤੀ ਕਿਤੇ ਤਾਂ ਹੈਗੀ ਨਾ, ਐਰਰ ਤਾਂ ਹੈਗਾ ਨਾ, ਕੋਈ ਵਾਇਰਸ ਤਾਂ ਹੈਗਾ ਨਾ, ਉਸ ਵਾਇਰਸ ਨੂੰ ਲੱਭਣਾ ਪੈਣਾ।
ਹੂੰ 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 ਹੂੰ
ਹਾਂ, ਗੱਲ ਮੈਂ ਵਿਜੀਲੈਂਸ ਦੀ ਕਰ ਰਿਹਾ ਸੀ, ਜਿਹੜਾ ਪਰਚਾ ਦਿੱਤਾ ਉਸ ਪਰਚੇ ਨਾਲ ਇਹਨਾਂ ਨੂੰ ਡੈਂਟ ਬੜਾ ਪਿਆ, ਪਰਸਨਲੀ ਬਹੁਤ ਡੈਂਟ ਪਿਆ, ਕਿਉਂਕਿ ਇਹਨਾਂ ਨੇ ਖਟਕੜ ਕਲਾਂ ਸੋਚ ਚੁੱਕੀ ਸੀ ਕਿ ਅਸੀਂ ਨਿਜ਼ਾਮ ਬਦਲਾਂਗੇ, ਅਸੀਂ ਪੰਜਾਬ ਬਦਲਾਂਗੇ, ਅਸੀਂ ਇਮਾਨਦਾਰੀ ਲਿਆ ਕੇ ਆਵਾਂਗੇ, ਲੇਕਿਨ ਨਾ ਨਿਜ਼ਾਮ ਬਦਲਿਆ।
ਬਿਲਕੁਲ। ਹੂੰ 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 ਹੂੰ
ਦਸ ਸਾਲ ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਤ ਮੰਤਰੀ ਬਣੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ, ਕੁਛ ਨਹੀਂ ਬਦਲ ਸਕੇ।
ਹੂੰ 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 ਹੂੰ
ਲੋਕ ਹਰ ਟਾਈਮ ਇੱਕੋ ਹੀ ਮੈਸੇਜ ਫੋਨ ਉਹਨਾਂ ਦਾ ਬਿਆਨ ਆਉਂਦਾ ਸੀਗਾ, ਪੰਜਾਬ ਦਾ ਖਜ਼ਾਨਾ ਖਾਲੀ ਆ, ਪੰਜਾਬ 'ਤੇ ਕਰਜ਼ਾ ਵੱਧ ਗਿਆ, ਪੰਜਾਬ ਦਾ ਖਜ਼ਾਨਾ ਖਾਲੀ ਆ, ਅਸੀਂ ਇਉਂ ਕਰਾਂਗੇ, ਅਸੀਂ ਆਹ ਵਾ, ਪੰਜਾਬ ਦਾ ਖਜ਼ਾਨਾ ਖਾਲੀ ਆ, ਕਹਾਣੀ ਖਤਮ ਹੋ ਜਾਂਦੀ।
ਹੂੰ ਹੂੰ ਹੂੰ
ਇਹ ਨਾਲ ਯਾਰ ਗੱਲ ਨਹੀਂ ਸਮਝਦੇ ਪਏ, ਕਿਸੇ ਮੁਲਾਜ਼ਮ ਕੋਈ ਸੈਟੀਸਫਾਈ ਨਹੀਂ ਕੀਤਾ। ਇੰਨਾ ਮੁਲਾਜ਼ਮਾਂ ਨੇ ਰੋਸ ਪ੍ਰਦਰਸ਼ਨ, ਟੈਂਕੀਆਂ ਚੜ੍ਹ, ਰੌਲਾ ਰੱਪਾ ਪਾ ਬੇੜਾ ਗਰਕ ਕਰ ਛੱਡਿਆ ਕਾਂਗਰਸ ਦਾ। ਕਾਂਗਰਸ ਦਾ ਜਦੋਂ ਬੇੜਾ ਗਰਕ ਹੋ ਗਿਆ, ਬੇੜਾ ਕਾਂਗਰਸ ਡਿੱਗ ਪਈ ਬੁਰੀ ਤਰ੍ਹਾਂ, ਤੇ ਉੱਧਰੋਂ ਉੱਠ ਕੇ ਇਹ ਬੀਜੇਪੀ 'ਚ ਆ ਗਏ, ਹੁਣ ਬੀਜੇਪੀ ਦੇ ਲੀਡਰ ਨੇ।
ਹੂੰ ਹੂੰ
ਕਹਿਣ ਦਾ ਮੇਰਾ ਮਕਸਦ ਹੈ ਕਿ ਬੀਜੇਪੀ ਦਾ ਬੀਜੇਪੀ 'ਚ ਤੁਸੀਂ ਆ ਗਏ ਹੋ, ਲੇਕਿਨ ਬੀਜੇਪੀ ਦੇ ਕਾਡਰ ਨੂੰ ਵੀ ਸਮਝੋ, ਉਹਨਾਂ ਦੀ ਮਨੋਸਥਿਤੀ ਨੂੰ ਵੀ ਸਮਝੋ, ਬੂਥ ਲੈਵਲ ਤੋਂ ਕਿਵੇਂ ਬੀਜੇਪੀ ਚੱਲਦੀ ਆ, ਕਿਵੇਂ ਉੱਪਰ ਟੌਪ ਤੱਕ ਜਾਂਦੀ ਆ, ਕਿੰਨੀ ਮਿਹਨਤ ਕਰਨੀ ਪੈਂਦੀ ਇੱਕ ਬੂਥ ਪ੍ਰਧਾਨ ਬਣਨ ਲਈ, ਉਸ ਚੀਜ਼ ਨੂੰ ਸਮਝੋ।
ਹੂੰ ਹੂੰ
ਜੇ ਤੁਹਾਨੂੰ ਅੱਜ ਬੀਜੇਪੀ ਨੇ ਕੋਈ ਬਹੁਤ ਵੱਡਾ ਤੁਹਾਨੂੰ ਉੱਥੇ ਰੁਤਬਾ ਦਿੱਤਾ, ਉਹਨੂੰ ਚੀਜ਼ਾਂ ਨੂੰ, ਸੰਗਠਨ ਨੂੰ ਖੜਾ ਕਰੋ।
ਹੂੰ
ਜੇ ਆਪਾਂ ਗੱਲ ਨਹੀਂ ਸਮਝਦੇ ਪਏ, ਆਪਾਂ ਜੋ ਮਰਜ਼ੀ ਕਰੀ ਜਾਈਏ, ਸਾਹਿਬ ਸਿੰਘ ਜੀ ਗੱਲ ਇਹ ਹੈ ਕੰਮ ਕਰਨ ਨਾਲ ਹੋਣਾ।
ਹੂੰ
ਲੀਡਰ ਦੀ ਮੈਂ ਤਾਂ ਇਹ ਕਹਿੰਦਾ ਆਪਣੀ ਵੀ ਪਛਾਣ ਹੁੰਦੀ ਆ। ਆਏ ਮੈਂ ਤਾਂ ਸ਼ਾਬਾਸ਼ ਹੈ ਗੁਰਦੀਪ ਬਾਠ ਦੇ ਯਾਰ, ਮੈਂ ਕਹਿੰਦਾ ਸ਼ਾਬਾਸ਼ ਹੈ ਯਾਰ, ਉਹ ਆਜ਼ਾਦ ਹੀ ਸਤਾਰਾਂ ਹਜ਼ਾਰ ਵੋਟ ਲੈ ਗਿਆ ਤੇ ਇਹ ਪਾਰਟੀ ਦੇ ਨੈਸ਼ਨਲ ਪਾਰਟੀ ਦੇ ਸਿੰਬਲ ਤੇ ਖੜੇ ਹੋ ਕੇ ਬਾਰਾਂ।
ਜੀ ਬਿਲਕੁਲ।
ਹਜੇ ਕੀ ਸੁਣੋ ਗੱਲ, ਇੱਕ ਮੈਂ ਤੁਹਾਨੂੰ ਹੋਰ ਇੰਟਰਸਟਿੰਗ ਫੈਕਟਰ ਦੱਸਣ ਲੱਗਾ ਸਾਹਿਬ ਸਿੰਘ ਜੀ, ਹਜੇ ਤਾਂ ਵੋਟ ਪਰਸੈਂਟੇਜ ਉੱਥੇ ਅੱਸੀ ਪਰਸੈਂਟ ਪੋਲ ਹੋਈ ਆ, ਜੇ ਉੱਥੇ ਸੱਠ ਪਰਸੈਂਟ ਪੋਲ ਹੋਈ ਹੁੰਦੀ ਫੇਰ ਫੇਰ ਇਹਨਾਂ ਨੂੰ ਕਿੰਨੀਆਂ ਵੋਟਾਂ ਪੈਣੀਆਂ ਸੀ?
ਬਿਲਕੁਲ। ਹੂੰ
ਤੁਸੀਂ ਮੈਨੂੰ ਤਾਂ ਕਿਹਾ ਵੀਹ ਪਰਸੈਂਟ ਵੋਟ ਹੋਰ ਘਟਾ ਲਓ, ਇਹਨਾਂ ਨੂੰ ਨੌ ਅੱਠ ਨੌ ਹਜ਼ਾਰ ਵੋਟ ਪੈਣੀ ਸੀ।
ਬਿਲਕੁਲ। ਹੂੰ
ਤੇ ਉਹਦਾ ਵੋਟ ਪਰਸੈਂਟੇਜ ਕਰਕੇ ਵੀ ਇਹਨਾਂ ਦਾ ਫਰਕ ਪੈ ਗਿਆ ਕਿ ਬਾਰਾਂ ਹਜ਼ਾਰ ਤੇ ਆ ਗਏ ਆ। ਅਦਰਵਾਈਜ਼ ਇਹਨਾਂ ਦੀ ਵੋਟ ਜੇ ਆਪਾਂ ਸੱਠ ਪਰਸੈਂਟ ਬਾਕੀ ਕੌਂਸਟੀਚੁਐਂਸੀ ਵਾਂਗੂ ਰਹਿੰਦੀ ਜਾਂ ਪੁਰਾਣੇ ਵਾਂਗੂ ਰਹਿੰਦੀ, ਇਸ ਦਾ ਮਤਲਬ ਤੁਸੀਂ ਅੱਠ ਨੌ ਹਜ਼ਾਰ ਵੋਟ ਤੇ ਆ ਗਏ।
ਡਾਕਟਰ ਸਾਹਿਬ, ਇੱਥੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ। ਪਹਿਲਾਂ ਜੇ ਆਪਾਂ ਵੀਹ ਸੌ ਬਾਈ ਦੀ ਗੱਲ ਕਰੀਏ, ਬੀਜੇਪੀ ਫਸਟ ਫੋਰ ਵਿੱਚ ਨਹੀਂ ਸੀ ਆਈ ਗਿੱਦੜਬਾਹੇ ਦੇ ਅੰਦਰੋਂ, ਪਰ ਹੁਣ ਘੱਟੋ ਘੱਟ ਪਹਿਲੇ ਚਾਰ ਅੰਕਾਂ ਦੇ ਵਿੱਚ ਆ ਗਈ ਹੈ। ਕੀ ਇਹਨੂੰ ਇੱਕ ਪੋਜ਼ਿਟਿਵ ਇੰਪੈਕਟ ਦੇਖੀਏ?
ਨਹੀਂ, ਇੱਕ ਨਾ ਤੁਸੀਂ ਗੱਲ ਨੂੰ ਸਮਝੋ, ਪਹਿਲੀ ਗੱਲ ਤਾਂ ਇਹ ਸਮਝੋ ਕਿ ਬੀਜੇਪੀ ਲਾਂਚ ਹੀ ਦੋ ਹਜ਼ਾਰ ਬਾਈ 'ਚ ਹੋਈ ਹੈ ਪੰਜਾਬ 'ਚ।
ਹੂੰ
ਉਸ ਤੋਂ ਪਹਿਲਾਂ ਤਾਂ ਅਕਾਲੀ ਦਲ ਨੇ ਸੀਟ ਨੂੰ ਲੜਿਆ, ਬੀਜੇਪੀ ਨੂੰ ਤਾਂ ਪੰਜਾਬ 'ਚ ਅਕਾਲੀ ਦਲ ਨੇ ਖੜ੍ਹਾ ਹੀ ਨਹੀਂ ਹੋਣ ਦਿੱਤਾ।
ਜੀ ਜੀ ਹੂੰ
ਤੇਈਵੀਂ ਸੀਟ ਤੋਂ ਚੌਵੀਵੀਂ ਸੀਟ ਤੱਕ ਨਹੀਂ ਜਾਣ ਦਿੱਤਾ ਬੀਜੇਪੀ ਨੂੰ, ਬੀਜੇਪੀ ਨੂੰ ਪ੍ਰੋਗਰਾਮ ਨਹੀਂ ਕਰਨ ਦਿੱਤਾ ਚੌਵੀਵੀਂ ਸੀਟ 'ਤੇ।
ਹੂੰ ਜੀ
ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੀਆਂ ਚੋਣਾਂ ਤੱਕ ਅਕਾਲੀ ਦਲ ਨੇ ਤੇਈ ਸੀਟਾਂ 'ਤੇ ਇਹਨਾਂ ਨੂੰ ਖੜ੍ਹਾ ਰੱਖਿਆ।
ਹੂੰ ਹੂੰ
ਉਹ ਤਾਂ ਡਿਵੈਲਪ ਨਹੀਂ ਹੋਈ, ਉਹ ਡਿਵੈਲਪ ਹੀ ਦੋ ਹਜ਼ਾਰ ਬਾਈ 'ਚ ਹੋਈ ਹੈ, ਦੋ ਹਜ਼ਾਰ ਬਾਈ 'ਚ ਪਹਿਲੀ ਵਾਰ ਲੜੇ ਆ।
ਹੂੰ ਬਿਲਕੁਲ।
ਲੇਕਿਨ ਗੱਲ ਇਹ ਹੈ ਨਾ, ਤੁਸੀਂ ਇਹ ਦੋ ਹਜ਼ਾਰ ਬਾਈ ਪਹਿਲੀ ਵਾਰ ਲੜੇ, ਲੇਕਿਨ ਤੁਸੀਂ ਇਹ ਵੀ ਦੇਖੋ ਵੋਟ ਪਰਸੈਂਟੇਜ ਦੋ ਹਜ਼ਾਰ ਚੌਵੀ 'ਚ ਵਧਿਆ ਨਹੀਂ।
ਹੂੰ
ਦੋ ਤੁਸੀਂ ਇਹ ਤਾਂ ਦੇਖੋ ਲੋਕਾਂ ਨੇ ਕਮਲ ਦੇ ਫੁੱਲ ਨੂੰ ਵੋਟ ਪਾਈ ਹੈ, ਅਠਾਰਾਂ ਪਰਸੈਂਟ ਵੋਟ ਗਈ ਹੈ ਉਹਨੂੰ ਯਾਰ, ਉਹ ਨਰਿੰਦਰ ਮੋਦੀ ਦੇ ਨਾਂ ਨੂੰ ਵੋਟ ਪਈ ਆ।
ਬਿਲਕੁਲ। ਸ਼੍ਰੀ ਰਾਮ ਮੰਦਿਰ ਕਰਕੇ ਵੀ ਸ਼ਾਇਦ।
ਹਾਂ, ਰਾਮ ਮੰਦਰ ਕਰਕੇ ਵੀ ਵੋਟ ਪਈ ਆ।
ਜੀ
ਸ਼੍ਰੀ ਉੱਥੇ ਜਿਹੜੀ ਹੈ ਚਲੋ ਜੋ ਵੀ ਹੈ, ਕਮਲ ਦੇ ਫੁੱਲ ਨੂੰ ਵੋਟ ਪਈ ਆ ਨਾ।
ਬਿਲਕੁਲ ਸਹੀ ਹੈ।
ਲੇਕਿਨ ਗੱਲ ਇਹ ਹੈ ਕਿ ਆਪਾਂ ਉਹਨੂੰ ਅੱਗੋਂ ਵਧਾਉਣਾ ਕਿ ਘਟਾਉਣਾ।
ਹੂੰ
ਬੱਚੇ ਜਿਹੜੇ ਹੁੰਦੇ ਆ ਬਾਪ ਦੀ ਜਾਇਦਾਦ ਨੂੰ ਵਧਾਉਂਦੇ ਆ ਤੇ ਜਿਹੜੇ ਦੂਜੇ ਹੁੰਦੇ ਆ ਉਹ ਘਟਾਉਂਦੇ ਆ।
ਹੂੰ
ਹੁਣ ਮੈਂ ਦੂਜਾ ਵੱਡਾ ਜਿਹੜਾ ਵਾ ਇਹ ਕਹਿੰਦਾ ਕਿ ਆਪਾਂ ਲਾਇਕ ਬਣੇ ਦਾ, ਲਾਇਕ ਬੱਚੇ ਹਮੇਸ਼ਾ ਵਧਾ ਜਾਂਦੇ ਆ ਤੇ ਨਲਾਇਕ ਬੱਚੇ ਜਿਹੜੇ ਨਾ ਹਮੇਸ਼ਾ ਘਟਾ ਜਾਂਦੇ ਆ।
ਹੂੰ ਹੂੰ
ਪੰਜਾਬ ਦੇ ਵਿੱਚ ਇਸ ਟਾਈਮ ਲੀਡਰਾਂ ਦੀ ਲੋੜ ਹੈ।
ਹੂੰ
ਮਨਪ੍ਰੀਤ ਬਾਦਲ ਜ਼ਰੂਰ ਇੱਕ ਲੀਡਰ ਬਣ ਸਕਦੇ, ਲੇਕਿਨ ਉਹ ਪਬਲਿਕ ਲੀਡਰ ਨਹੀਂ ਆ, ਉਹ ਪਰਿਵਾਰ ਦੇ ਲੀਡਰ ਹੈ।
ਹੂੰ
ਉਹ ਬਾਦਲ ਪਰਿਵਾਰ ਦੇ ਲੀਡਰ ਆ, ਉਹ ਬਾਦਲ ਪਰਿਵਾਰ ਚੋਂ ਨਿਕਲੇ ਹੋਏ ਆ। ਬੀਜੇਪੀ 'ਚ ਆਪਣਾ ਕੱਦ ਲੰਮਾ ਹੋਣਾ ਕੱਦ ਨਹੀਂ ਵੱਧਦਾ, ਬੀਜੇਪੀ 'ਚ ਕੰਮ ਕਰਨਾ ਕੱਦ ਵੱਧਦਾ।
ਹੂੰ ਹੂੰ
ਮੈਂ ਉਸ ਸੰਗਠਨ ਦੇ ਹਰ ਵਾਕਫ ਹਾਂ।
ਕਿਉਂਕਿ ਬੀਜੇਪੀ 'ਚ ਤਾਂ ਇੱਕ ਸਭ ਤੋਂ ਵੱਡੀ ਗੱਲ ਆ ਗਈ ਹੈ ਡਿਮੋਰਲਾਈਜੇਸ਼ਨ ਦੀ ਯਾਰ। ਉਹਨਾਂ ਦਾ ਕੈਡਰ ਬੜਾ ਹਤਾਸ਼ ਤੇ ਨਿਰਾਸ਼ ਆ। ਹੁਣ ਦੇਖੋ, ਜਿਨ੍ਹਾਂ ਨੇ ਗਿੱਦੜਬਾਹੇ 'ਚ ਇੰਨੇ ਸਾਲਾਂ ਤੋਂ ਬੀਜੇਪੀ ਦਾ ਝੰਡਾ ਚੱਕਿਆ ਹੋਊਗਾ ਉੱਨੀ ਸੌ ਸਤਾਨਵੇਂ ਤੋਂ, ਉਹ ਵਿਚਾਰੇ ਹੁਣ ਆ ਕੇ ਉਹਨਾਂ ਨੂੰ ਸਲੂਟ ਕਰਦੇ ਪਏ ਆ ਜਿਨ੍ਹਾਂ ਨੇ ਦੋ ਹਜ਼ਾਰ ਸਤਾਰਾਂ 'ਚ ਉਹਨਾਂ ਦੇ ਖਿਲਾਫ ਚੋਣ ਲੜੀ ਤੇ ਜਿੱਤੀ ਆ। ਕੈਡਰ ਨਿਰਾਸ਼ ਹੈ ਨਾ। ਹੁਣ ਤੁਸੀਂ ਦੱਸੋ, ਦੋ ਹਜ਼ਾਰ ਬਾਈ 'ਚ, ਅੱਜ ਤੁਹਾਨੂੰ ਇੰਟਰਸਟਿੰਗ ਫੈਕਟਰ ਦੱਸਣ ਲੱਗਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹਨੇ ਸੁਨੀਲ ਜਾਖੜ ਨੂੰ ਹਰਾਇਆ ਬੀਜੇਪੀ ਦੀ ਟਿਕਟ, ਅਰੁਣ ਨਾਰੰਗ, ਉਹ ਬੀਜੇਪੀ ਦਾ ਐਕਸ ਐਮਐਲਏ ਪਾਰਟੀ ਤੋਂ ਬਾਹਰ ਹੈ, ਤੇ ਜਿਹੜਾ ਹਾਰਿਆ ਉਹ ਬੀਜੇਪੀ ਦਾ ਪ੍ਰੈਜ਼ੀਡੈਂਟ ਆ ਸੁਨੀਲ ਜਾਖੜ। ਵਗਦੀ ਹਵਾ ਦੇ ਵਿੱਚ, ਵਗਦੀ ਹਨੇਰੀ ਦੇ ਵਿੱਚ ਸੁਨੀਲ ਜਾਖੜ ਨੂੰ ਅਰੁਣ ਨਾਰੰਗ ਨੇ ਹਰਾਇਆ ਹਨੇਰੀ ਦੇ ਵਿੱਚ, ਤੇ ਉਹ ਪਾਰਟੀ ਤੋਂ ਬਾਹਰ ਹੈ। ਜਿਹਨੇ ਬੀਜੇਪੀ ਦਾ ਝੰਡਾ ਖੜਾ ਕਰਤਾ ਉਹਨੂੰ ਬਾਹਰ ਕੱਢਤਾ, ਤੇ ਜਿਹੜਾ ਹਾਰਿਆ ਸੀ ਉਹ ਬੀਜੇਪੀ ਦਾ ਪ੍ਰੈਜ਼ੀਡੈਂਟ ਬਣ ਗਿਆ। ਤੁਸੀਂ ਮੈਨੂੰ ਦੱਸੋ ਯਾਰ, ਇਹ ਕਿੱਦਾਂ ਸਿਸਟਮ ਚੱਲ ਰਿਹਾ, ਕਿਵੇਂ ਸਰਵਾਈਵ ਕਰੋਗੇ? ਪਾਰਟੀ ਨੂੰ ਵੀ ਆਤਮ ਮੰਥਨ ਦੀ ਲੋੜ ਹੈ, ਬੀਜੇਪੀ ਨੂੰ ਖਾਸ ਕਰਕੇ ਬਹੁਤ ਲੋੜ ਹੈ।
ਇਹ ਐਂ ਹੋ ਗਿਆ ਕਿ ਚਿਹਰੇ ਦੇਖ ਕੇ ਸ਼ਾਇਦ ਉਹਨਾਂ ਨੂੰ ਪਾਈ ਜਾਂਦੇ ਵਿੱਚ।
ਯਾਰ ਇਹ ਨਾ ਇਦਾਂ ਨਾ, ਇਹ ਨਹੀਂ ਹੈਗਾ ਕਿ ਇਹ ਬਾਦਲ ਪਰਿਵਾਰ ਦਾ ਹੈਗਾ। ਹੁਣ ਨਹੀਂ ਲੋਕ ਸਮਝਦੇ ਯਾਰ, ਹੁਣ ਨਹੀਂ ਲੋਕ ਸਮਝਦੇ। ਹੁਣ ਉਹ ਦੇਖੋ, aam admi party ਨੇ ਇੱਕ ਤਾਂ ਪੰਜਾਬ ਦੀ ਸਿਆਸਤ 'ਚ ਇਹ ਤਸਵੀਰ ਬਦਲ ਦਿੱਤੀ ਹੈ ਕਿ ਇੱਥੇ ਛੋਟਾ ਛੋਟਾ ਮੋਬਾਈਲਾਂ ਵਾਲਾ ਵੀ ਜਿਹੜਾ ਵਾ ਚੰਨੀ ਨੂੰ ਹਰਾ ਗਿਆ। ਇੱਕ ਤਾਂ ਇਹ ਤਸਵੀਰ ਤਾਂ ਬਦਲ ਦਿੱਤੀ aam admi party ਨੇ ਕਿ ਕੋਈ ਗਰੀਬ ਘਰ ਦਾ ਕੋਈ ਵੀ ਉੱਠ ਕੇ ਕਿਸੇ ਤਗੜੇ ਨੂੰ ਵੀ ਹਰਾ ਸਕਦਾ। ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਹਾਰ ਗਏ, ਦੇਖੋ ਉਹ ਹਾਰ ਗਏ ਜਿਹੜੇ ਕਦੀ ਜ਼ਿੰਦਗੀ 'ਚ ਨਹੀਂ ਹਾਰੇ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਰਾਤਾ ਜਲਾਲਾਬਾਦ ਤੋਂ, ਸੁਣਿਆ ਸੀ ਹਾਰ ਜਾਣਗੇ। ਫਿਰ ਮੈਂ ਕਹਿਣ ਦਾ ਮਕਸਦ ਆ, ਉਹ ਵੱਡੇ ਵੱਡੇ ਲੀਡਰ ਹਾਰ ਗਏ। ਇਹ ਹੁਣ ਲੋਕ ਜਿਹੜੇ ਅਵੇਅਰ ਹੋ ਗਏ ਪੰਜਾਬ ਦੇ, ਪੰਜਾਬ ਦੇ ਲੋਕ ਆਪਣੇ ਹੱਕਾਂ ਲਈ ਕਿਹਨੂੰ ਵੋਟ ਪਾਣੀ ਆ ਬੜੀ ਸੋਚ ਸਮਝ ਕੇ ਪਾਉਂਦੇ ਆ। ਅੱਜ ਵੀ ਜਿਹੜੇ ਨਤੀਜੇ, ਚਲੋ ਆਪਾਂ ਬਾਕੀ ਡਿਸਕਸ ਤਾਂ ਕਰ ਹੀ ਚੁੱਕੇ ਹਾਂ, ਲੇਕਿਨ ਗੱਲ ਮੈਂ ਸਿਰਫ ਮਨਪ੍ਰੀਤ ਬਾਦਲ ਦੇ ਕਰਦਾ। ਹੁਣ ਚਿਹਰਿਆਂ ਦੇ ਵਿੱਚ ਦਮ ਨਹੀਂ ਆ, ਹੁਣ ਕੰਮ ਕਰਨ ਵਾਲੇ ਦਾ ਮੁੱਲ ਪੈ ਰਿਹਾ।
ਡਾਕਟਰ ਸਾਹਿਬ, ਇੱਕ ਸਵਾਲ ਮੈਂ ਮਨਪ੍ਰੀਤ ਬਾਦਲ ਬਾਰੇ ਜ਼ਰੂਰ ਪੁੱਛਣਾ ਚਾਹੁੰਦਾ। ਚਲੋ ਠੀਕ ਹੈ, ਬਾਦਲ ਪਰਿਵਾਰ ਦੇ ਨਾਲ ਹੈਗੇ, ਆਪਾਂ ਇਹ ਗੱਲ ਕਰ ਲਈ ਕਿ ਬੀਜੇਪੀ ਦੀ ਵੋਟ ਪਈ ਹੈ, ਸ਼ਰੇਆਮ ਪਈ ਹੈ, ਖੁੱਲੀ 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 ਵੋਟ ਪਈ ਹੈ। ਕੀ ਬਾਦਲ ਪਰਿਵਾਰ ਦੀ ਜਾਂ ਫਿਰ ਅਕਾਲੀ ਦਲ ਦੀ ਕੋਈ ਵੋਟ ਮਾੜੀ ਮੋਟੀ ਵੀ ਉਧਰ ਵੱਲ ਨੂੰ ਨਹੀਂ ਗਈ, ਕੰਸੋਲੀਡੇਟ ਨਹੀਂ ਹੋ ਸਕੀ?
ਨਹੀਂ, ਹੋ ਜੇ ਹੁੰਦੀ ਹੁੰਦੀ ਤੇ ਮੈਨੂੰ ਲੱਗਦਾ ਬਈ ਹੁੰਦੀ ਹੁੰਦੀ ਤੇ ਫਿਰ ਜੇ ਜੇ ਹੁੰਦੀ ਤੇ ਫਿਰ ਬਾਰਾਂ ਦੀ ਜਗ੍ਹਾ ਬੱਤੀ ਹੋ ਜਾਣਾ ਸੀ, ਘੱਟੋ ਘੱਟ ਵੀਹ ਹਜ਼ਾਰ ਤਾਂ ਪੈ ਜਾਂਦੀ।
ਖਾਸਾ ਗਾੜ੍ਹਿਆ ਅਕਾਲੀ ਦਲ ਦਾ ਗਿੱਦੜਬਾਹਾ। ਹੂੰ ਹੂੰ ਹੂੰ
ਇਹਦਾ ਮਤਲਬ ਨਹੀਂ ਪਈ। ਇੱਥੋਂ ਕਲੀਅਰ ਹੈਗਾ ਕਿ ਅਕਾਲੀ ਦਲ ਨੇ ਇਹਨਾਂ ਨੂੰ ਵੋਟ ਨਹੀਂ ਪਾਈ, ਠੀਕ ਹੈ ਨਾ?
ਹੂੰ
ਐਵੇਂ ਬੜਕਾਂ ਬੁੜਕਾਂ ਹੀ ਵੱਜੀਆਂ ਜਾਂਦੀਆਂ ਸੀਗੀਆਂ ਇਹਨਾਂ ਬੀਜੇਪੀ ਇਹਨਾਂ ਦੇ ਸਾਥੀਆਂ ਵੱਲੋਂ, ਲਓ ਜੀ ਬਾਦਲ ਚਾਚੇ ਤਾਏ ਦੇ ਮੁੰਡੇ ਇਕੱਠੇ ਹੋ ਰਹੇ ਨੇ ਜੀ, ਹੋ ਗਈ ਗੱਲਬਾਤ ਜੀ, ਚੱਕ ਫੱਟੇ ਦਿਆਂਗੇ।
ਹੂੰ
ਬਟ ਹੁਣ ਜਿਹੜੇ ਨਤੀਜੇ ਸਾਹਮਣੇ ਆਏ, ਇਹ ਤੋਂ ਕਲੀਅਰ ਹੋ ਗਿਆ ਕਿ ਅਕਾਲੀ ਦਲ ਨੇ ਬੀਜੇਪੀ ਨੂੰ ਵੋਟ ਨਹੀਂ ਪਵਾਈ, aam admi party ਨੂੰ ਪਾਈ ਹੈ ਵੋਟ।
ਹੂੰ ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਜਿਹੜੀ ਹੈ ਉਹ ਗਿੱਦੜਬਾਹਾ ਦੇ ਵਿੱਚ ਨਜ਼ਰ ਆਈ, ਖਾਸ ਕਰਕੇ ਮਨਪ੍ਰੀਤ ਸਿੰਘ ਬਾਦਲ ਬਾਰੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਮਨਪ੍ਰੀਤ ਸਿੰਘ ਬਾਦਲ ਦੀ ਸਿਆਸਤ ਇਸ ਦੇ ਨਾਲ ਕਿਵੇਂ ਇਫੈਕਟ ਹੋਊਗੀ, ਉਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.